ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਪਿਆਰੀ ਸਾਧ ਸੰਗਤ, ਵੱਡੇ ਭਾਗ ਹਨ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰ ਕੇ ਜੀਵਨ ਦੀਆਂ ਘੜੀਆਂ ਸਫਲੀਆਂ ਕਰ ਰਹੇ ਹੋ। ਸੋ ਆਓ, ਸਤਿਗੁਰਾਂ ਨੇ ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਸੁਸ਼ੋਭਿਤ ਹੋ ਕੇ ਜੋ ਅੰਮ੍ਰਿਤ ਬਚਨ ਦਰਗਾਹੀ ਫਰਮਾਨ ਬਖਸ਼ ਕੇ ਸਾਨੂੰ ਕਿਰਤਾਰਥ ਨਿਹਾਲ ਕੀਤਾ ਹੈ। ਕੁਝ ਕੁ ਸਮਾਂ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਦੇ ਵਿਚਾਰ, ਅੱਜ ਦੇ ਜੋ ਸਤਿਗੁਰਾਂ ਦੇ ਮੁੱਖ ਵਾਕ ਹਨ, ਪਾਤਸ਼ਾਹ ਸਾਨੂੰ ਕੀ ਗਿਆਨ ਕੀ ਉਪਦੇਸ਼ ਦੇ ਰਹੇ ਨੇ, ਸਰਵਣ ਕਰਨ ਦੇ ਲਈ ਮਨ ਬਿਰਤੀਆਂ ਇਕਾਗਰ ਕਰਕੇ ਸੁਰਤੀ ਗੁਰੂ ਚਰਨਾਂ 'ਚ ਜੋੜ ਕੇ ਰਸਨਾ ਪਵਿੱਤਰ ਕਰੀਏ, ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਮੁੱਖ ਵਾਕ ਹੈ। ਪਾਵਨ ਅੰਗ ਛੇ ਸੌ ਤਿਹੱਤਰ ਤੇ ਇਹ ਸ਼ਬਦ ਦੀ ਆਰੰਭਤਾ ਹੁੰਦੀ ਹੈ। ਛੇ ਸੌ ਚੁਹੱਤਰ ਤੇ ਜਾ ਕੇ ਸਾਰਾ ਸ਼ਬਦ ਸੰਪੂਰਨ ਹੁੰਦਾ ਹੈ। ਕਿਰਪਾ ਕਰਦੇ ਹਨ ਸਤਿਗੁਰੂ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਜਿਸ ਤਰ੍ਹਾਂ ਆਪਾਂ ਕਿਸੇ ਦੇ ਨਾਲ ਗੱਲਾਂ ਕਰਦੇ ਹਾਂ, ਸਾਹਮਣੇ ਖੜ੍ਹ ਕੇ ਉਹਦੀ ਸ਼ੋਭਾ ਕਰਦੇ ਹਾਂ, ਵਡਿਆਈ ਦਿੰਦੇ ਹਾਂ, ਇਸੇ ਤਰ੍ਹਾਂ ਧੰਨ ਸਤਿਗੁਰੂ ਪਾਤਸ਼ਾਹ ਨੇ ਅਕਾਲ ਪੁਰਖ ਵਾਹਿਗੁਰੂ ਦੇ ਸਾਹਮਣੇ ਸਨਮੁਖ ਮੁਖਾਤਬ ਹੋ ਕੇ ਇਹ ਬਚਨ ਉਚਾਰਿਆ ਹੈ ਕਿ ਵਾਹਿਗੁਰੂ ਤੂੰ ਦਾਤਾ ਹੈ, ਦਾਤਾ ਦਿੰਦਾ ਹੈ, ਠਾਕੁਰ ਸਾਡਾ ਸਾਰਿਆਂ ਦਾ ਮਾਲਕ ਹੈ, ਖਸਮ ਹੈ, ਨਾਇਕ ਆਗੂ ਹੈ, ਪ੍ਰਤਪਾਲਕ ਫਿਰ ਪਾਲਣਾ ਕਰਨ ਵਾਲਾ ਵੀ ਹੈ।
ਸਾਡੀ ਜਿਹੜੀ ਜ਼ਿੰਦਗੀ ਹੈ, ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਚੱਲਦੇ ਹਾਂ, ਸਾਨੂੰ ਆਗੂ ਦੀ ਲੋੜ ਪੈਂਦੀ ਹੈ, ਸਾਨੂੰ ਨੌਕਰੀ ਮਾਇਆ ਦੀ ਲੋੜ ਪੈਂਦੀ ਹੈ, ਸਾਨੂੰ ਗਿਆਨ ਦੀ ਲੋੜ ਪੈਂਦੀ ਹੈ, ਸਾਨੂੰ ਸਮਾਜ ਦੇ ਵਿੱਚ ਵਿਚਰਨ ਵਾਸਤੇ ਕਈ ਪ੍ਰਕਾਰ ਦੇ ਆਸਰੇ ਚਾਹੀਦੇ ਨੇ। ਸਤਿਗੁਰੂ ਮਹਾਰਾਜ ਨੇ ਇਹ ਸਾਰਾ ਕੁਝ ਹੀ ਬਿਆਨ ਕਰ ਦਿੱਤਾ ਇਸ ਪਹਿਲੀ ਪੰਕਤੀ 'ਚ। ਤੂੰ ਦਾਤਾ ਹੈ, ਸਾਨੂੰ ਦਾਤਾਂ ਦੀ ਲੋੜ ਹੈ, ਪਰਿਵਾਰਕ ਲੋੜ ਹੈ, ਸਮਾਜਿਕ ਲੋੜ ਹੈ, ਸਰੀਰਕ ਲੋੜ ਹੈ, ਘਰ-ਬਾਰਕ ਲੋੜ ਹੈ। ਉਹ ਦਾਤਾਂ ਸਾਰੀਆਂ ਦੇਣ ਵਾਲਾ ਹੈ, ਤੁਮ ਦਾਤੇ। ਠਾਕੁਰ ਤੂੰ ਆਗੂ ਹੈ, ਸਾਰਿਆਂ ਤੋਂ ਵੱਡਾ ਹੈ, ਕਿਉਂਕਿ ਹੋਰ ਕਿਸੇ ਕੋਲ ਜਾ ਕੇ ਸਾਨੂੰ ਕਿਸੇ ਦੀਆਂ ਲੇਲੜੀਆਂ ਕੱਢਣ ਦੀ ਲੋੜ ਨਹੀਂ ਹੈ। ਤੂੰ ਹੀ ਸਾਰਿਆਂ ਦਾ ਮਾਲਕ ਹੈ। ਪ੍ਰਤਪਾਲਕ ਫਿਰ ਸਾਡੀ ਪਾਲਣਾ ਕਰ ਰਹੇ ਹਨ। ਜਿਵੇਂ ਮਾਂ ਆਪਣੇ ਪੁੱਤਰ ਨੂੰ ਪਾਲਦੀ ਹੈ, ਫਿਰ ਪਿਓ ਸਾਰਾ ਰਿਜ਼ਕ ਪਹੁੰਚਾਉਂਦਾ ਹੈ। ਇਸ ਕਰਕੇ ਤੂੰ ਸਾਜਨਾ ਕਰਨ ਵਾਲਾ ਵੀ ਹੈ, ਤੈਂ ਸਾਨੂੰ ਸਾਜਿਆ ਬਣਾਇਆ ਵੀ ਹੈ, ਫਿਰ ਸਾਡੀ ਪਾਲਣਾ ਕਰ ਰਹੇ ਹੈ, ਸਾਰੇ ਭੋਜਨ ਪਦਾਰਥ ਪ੍ਰਾਪਤ ਹੋ ਰਹੇ ਨੇ। ਇਸ ਕਰਕੇ ਤੂੰ ਭਾਵ ਕਿ ਪ੍ਰਤਪਾਲਕ, ਪਾਲਣਾ ਕਰਨ ਵਾਲਾ ਹੈ। ਠਾਕੁਰ ਪ੍ਰਤਪਾਲਕ ਨਾਇਕ। ਫਿਰ ਸਾਨੂੰ ਲੋੜ ਪੈਂਦੀ ਹੈ ਕਈ ਵਾਰੀ ਕਿ ਸਾਨੂੰ ਕੋਈ ਮਾਰਗਦਰਸ਼ਕ ਅੱਗੇ ਹੋ ਕੇ ਸਾਡੇ ਕੰਮ ਕਰੇ, ਸਾਨੂੰ ਦੱਸੇ ਵੀ ਆਹ ਕੰਮ ਕਰਨਾ, ਆਹ ਕਰਨਾ। ਇਸ ਲਈ ਤੂੰ ਸਾਡਾ ਨਾਇਕ ਹੈ, ਆਗੂ ਹੈ। ਜਦੋਂ ਕੁਝ ਵੀ ਨਹੀਂ ਸੁੱਝਦਾ, ਉਦੋਂ ਫਿਰ ਤੂੰ ਸਾਡਾ ਆਗੂ ਬਣ ਜਾਂਦਾ ਹੈ। ਇਹ ਬਹੁਤ ਡੂੰਘੇ ਬਚਨ ਮਹਾਰਾਜ ਨੇ ਉਚਾਰਨ ਕੀਤੇ ਨੇ। ਆਪਾਂ ਕਈ ਵਾਰੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਝਮੇਲਿਆਂ ਦੇ ਵਿੱਚ ਫਸ ਜਾਂਦੇ ਹਾਂ। ਕਈ ਵਾਰੀ ਇਨਸਾਨ ਐਸੇ ਝਮੇਲਿਆਂ 'ਚ ਵੀ ਅੱਜ ਫਸ ਰਿਹਾ ਹੈ ਜਿਨ੍ਹਾਂ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਕੇ ਸੁਈਸਾਈਡ ਕਰ ਲੈਂਦਾ, ਮਰ ਰਹੇ ਨੇ ਲੋਕ, ਜਾਂ ਕਈ ਵਾਰੀ ਕੋਈ ਘਰ-ਬਾਰ ਛੱਡ ਕੇ ਚਲੇ ਜਾਂਦੇ ਨੇ। ਨਾਨਾ ਪ੍ਰਕਾਰ ਦੇ ਵੇਲਣ ਇਨਸਾਨ ਵੇਲਦਾ। ਅਗਰ ਜੇ ਸਾਰੀਆਂ ਗੱਲਾਂ ਛੱਡ ਕੇ ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ, ਕੁਝ ਸਮਾਂ ਉਸ ਵਾਹਿਗੁਰੂ ਪਰਮਾਤਮਾ ਦੇ ਨਾਲ ਜੁੜੇ, ਪਰਮਾਤਮਾ ਅੱਗੇ ਅਰਦਾਸ ਕਰੇ, ਤਾਂ ਉਸ ਸਮੇਂ ਵਾਹਿਗੁਰੂ ਪਰਮੇਸ਼ਰ ਜੀ ਬੋਹੜੀ ਕਰਦੇ ਨੇ।
ਉਸੇ ਸਮੇਂ ਆ ਕੇ ਆਗੂ ਬਣ ਜਾਂਦੇ ਨੇ, ਆਗੂ ਮਾਰਗਦਰਸ਼ਕ ਬਣ ਜਾਂਦੇ ਨੇ, ਆ ਕੇ ਸੰਭਾਲ ਲੈਂਦੇ ਹਨ। ਜਿਹੜਾ ਨਾਇਕ, ਇਹ ਸ਼ਬਦ ਪੁਰਾਣੇ ਸਮੇਂ 'ਚ ਜਿਹੜਾ ਜਹਾਜ਼ ਨੂੰ ਚਲਾਉਣ ਵਾਲਾ, ਜਿਹਨੂੰ ਅੱਜ ਕੈਪਟਨ ਕਹਿੰਦੇ ਹਨ, ਫੌਜ ਦੇ ਵਿੱਚ ਵੀ ਨਾਇਕ ਮੰਨਿਆ ਜਾਂਦਾ, ਜਿਹਨੂੰ ਸੂਬੇਦਾਰ ਨਾਇਕ ਛੋਟਾ ਮੰਨਦੇ ਨੇ ਪਰ ਵੱਡਾ ਹੁੰਦਾ। ਇੱਥੇ ਵੱਡੇ ਦੀ ਵਡਿਆਈ ਹੈ। ਜਦੋਂ ਸਾਰਿਆਂ ਨੂੰ ਹੁਕਮ ਕਰਨ ਵਾਲਾ, ਸਾਰਿਆਂ ਨੂੰ ਆਗੂ ਭਾਵ ਕਿ ਅੱਗੇ ਹੋ ਕੇ ਦੱਸਣ ਵਾਲਾ ਉਹ ਨਾਇਕ ਹੈ। ਜਦੋਂ ਹੀ ਉਹਨੂੰ ਆਪਣੇ ਹਿਰਦੇ 'ਚ ਯਾਦ ਕਰੀਏ, ਉਹਨੂੰ ਹਿਰਦੇ 'ਚ ਵਸਾਈਏ, ਤਾਂ ਉਸੇ ਸਮੇਂ ਉਹ ਆਗੂ ਬਣ ਜਾਂਦਾ ਹੈ। ਜਿਸ ਸਮੇਂ ਕੌਰਵਾਂ ਤੇ ਪਾਂਡਵਾਂ ਨੇ, ਕਿਉਂਕਿ ਜਿਹੜੇ ਪਾਂਡਵ ਸੀ ਇਹ ਪੰਜੇ ਭਰਾ ਸੁਭਾਅ ਦੇ ਸਿੱਧੇ ਸਾਦੇ ਸਨ, ਸੱਚੇ ਸੁੱਚੇ ਸੀ, ਪਰ ਦੂਸਰੇ ਪਾਸੇ ਜਿਹੜੇ ਕੌਰਵ ਸੀ, ਦੁਰਯੋਧਨ, ਸ਼ਕੁਨੀ, ਕਰਨ, ਇਹ ਬੜੇ ਪਾਪੀ ਲੋਕ ਸੀ, ਇਹ ਈਰਖਾਵਾਦੀ ਲੋਕ ਸਨ, ਈਰਖਾ ਦੇ ਵਿਰੋਧਤਾ ਦੇ ਭਰੇ ਹੋਏ ਸੀ। ਇਸ ਵਿਰੋਧਤਾ ਦੇ ਕਾਰਨ ਹੀ ਇਹਨਾਂ ਨੇ ਬਦਲਾ ਲੈਣ ਵਾਸਤੇ ਇੱਕ ਦਿਉਂਤ ਰਚਿਆ, ਪਖੰਡ, ਜਿਵੇਂ ਆਪਾਂ ਕਹਿੰਦੇ ਹਾਂ ਵੀ ਇੱਕ ਸਮਾਗਮ ਰਚ ਲਿਆ। ਸਮਾਗਮ ਦੇ ਵਿੱਚ ਪਾਂਡਵਾਂ ਨੂੰ ਵੀ ਸੱਦ ਲਿਆ, ਉੱਥੇ ਖਾਣ ਪਾਨ ਹੋਇਆ, ਕਿਉਂਕਿ ਜਿਵੇਂ ਅੱਜ ਵੀ ਆਪਣੇ ਆਪਾਂ ਵਿਆਹ ਪਾਰਟੀਆਂ ਕਰਦੇ ਹਾਂ, ਉੱਥੇ ਕਿੰਨਾ ਕੁਛ ਹੁੰਦਾ, ਕਿੰਨੀਆਂ ਟਾਲਾਂ ਲਾ ਦਿੰਦੇ ਨੇ, ਕਿੰਨਾ ਕੁਛ ਕਰਦੇ ਨੇ। ਪੁਰਾਣੇ ਸਮਿਆਂ 'ਚ ਵੀ ਉਦੋਂ ਹੈਗਾ ਸੀ ਇਹ, ਪਰ ਉਦੋਂ ਹੋਰ ਤਰ੍ਹਾਂ ਦੀਆਂ ਗੱਲਾਂ ਸਨ ਥੋੜ੍ਹੀਆਂ ਜਿਹੀਆਂ, ਜ਼ਿਆਦਾ ਫਰਕ ਨਹੀਂ ਸੀ। ਉੱਥੇ ਹੀ ਫਿਰ ਇਹਨਾਂ ਨੇ ਬੈਠੇ ਹੌਲੀ ਹੌਲੀ ਗੱਲ ਤੋਰਦਿਆਂ ਜੂਆ ਖੇਡਣਾ ਸ਼ੁਰੂ ਕੀਤਾ ਇਹਨਾਂ ਦੇ ਨਾਲ। ਸ਼ਕੁਨੀ ਨੇ ਉਹ ਨਰਦਾਂ ਵਿੱਚੋਂ ਖੋਖਲੀਆਂ ਕਰਕੇ ਆਪਣੇ ਤਰੀਕੇ ਨਾਲ ਬਣਾਈਆਂ ਹੋਈਆਂ ਸੀ। ਇਸ ਕਰਕੇ ਜੂਆ ਖੇਡਣ ਦੇ ਵਿੱਚ ਇਹ ਹਾਰਦੇ ਗਏ, ਉਹ ਜਿੱਤਦੇ ਗਏ, ਸਾਰਾ ਕੁਝ ਹੀ ਹਾਰ ਗਏ। ਆਖਰ ਇੱਕ ਚੀਜ਼ ਰਹਿ ਗਈ ਸੀ, ਦ੍ਰੋਪਦੀ। ਆਪਾਂ ਇਹ ਗੱਲ ਦੇਖ ਸਕਦੇ ਹਾਂ ਕਿ ਉਸ ਸਮੇਂ ਜੂਏ ਨੂੰ ਤਾਂ ਹੀ ਮਾੜਾ ਆਖਿਆ ਗਿਆ ਹੈ। ਬਾਣੀ ਦੇ ਵਿੱਚ ਵੀ ਸਤਿਗੁਰਾਂ ਨੇ ਬਚਨ ਕੀਤਾ, ਚੱਲਿਆ ਜੁਆਰੀਆ ਦੋਏ ਹੱਥ ਝਾਰ। ਜੂਏਬਾਜ਼ ਆ ਜਿਹੜਾ ਜੂਆ ਖੇਡਦਾ ਹੈ, ਬਾਜੀ ਹਾਰ ਕੇ ਜਾਂਦਾ ਹੈ। ਬਹੁਤਾਤ ਕਰਕੇ ਜ਼ਿਆਦੇ ਲੋਕ ਹਾਰਦੇ ਨੇ।
ਹਾਰਨ ਵਾਲਿਆਂ ਦੇ ਦੂਜੇ ਪਾਸੇ ਇੱਕ ਜਿੱਤਣ ਵਾਲਾ ਵੀ ਹੁੰਦਾ। ਅਸੀਂ ਵੀ ਇਸ ਸੰਸਾਰ ਦੇ ਵਿੱਚ ਇੱਕ ਕਿਸਮ ਦਾ ਜੂਆ ਖੇਡ ਰਹੇ ਹਾਂ, ਪਰ ਦੂਜੇ ਪਾਸੇ ਰੱਬ ਦਾ ਪਿਆਰਾ ਵੀ ਹੈ ਜਿਹੜਾ ਇਹ ਜੂਆ ਜਿੱਤ ਕੇ ਜਾਂਦਾ ਹੈ। ਜਿਹੜੇ ਗੁਰਮੁਖ ਨੇ ਉਹ ਇਹ ਬਾਜੀ ਜਿੱਤ ਜਾਂਦੇ ਨੇ। ਗੁਰਮੁਖ ਹਾਰ ਚੱਲੇ, ਮਨਮੁਖ ਹਾਰ ਚੱਲੇ, ਜਗ ਜੀਤਾ। ਮਨਮੁਖ ਹਾਰ ਜਾਂਦੇ ਨੇ, ਜਗ ਜਿੱਤ ਜਾਂਦਾ ਹੈ। ਪਰ ਦੂਜੇ ਪਾਸੇ ਗੁਰਮੁਖ ਨੇ ਜਿਹੜੇ, ਉਹ ਗੁਰਮੁਖ ਨੇ ਜਿਹੜੇ ਉਹ ਬਾਜੀ ਜਿੱਤ ਜਾਂਦੇ ਨੇ, ਜਗ ਹਾਰ ਜਾਂਦਾ ਹੈ। ਆਖਰ ਹਾਰਦੇ ਚਲੇ ਗਏ। ਜਦੋਂ ਸਾਰਾ ਕੁਝ ਹਾਰ ਗਏ, ਕਹਿਣ ਲੱਗੇ ਇੱਕ ਚੀਜ਼ ਹੈ ਵੀ ਹੋ ਸਕਦਾ ਤੁਸੀਂ ਜਿੱਤ ਜਾਵੋ। ਉਹ ਕਹਿੰਦੇ ਕੀ? ਕਹਿੰਦੇ ਤੁਸੀਂ ਆਪਣੀ ਪਤਨੀ ਨੂੰ ਵੀ ਦਾਅ ਤੇ ਲਾ ਸਕਦੇ ਹੋ। ਉਦੋਂ ਇੱਕ ਪਤਨੀ ਨੂੰ ਵਸਤੂ ਵੀ ਮੰਨਿਆ ਜਾਂਦਾ ਸੀ। ਬੜੀ ਅਗਿਆਨਤਾ ਸੀ। ਧਾਰਮਿਕ ਸ਼ਾਸਤਰ, ਵੇਦਾਂ, ਪੁਰਾਣਾਂ ਨੂੰ ਭਾਵੇਂ ਪੜ੍ਹਨ ਵਾਲੇ ਲੋਕ ਸਨ, ਇਸ ਤਰ੍ਹਾਂ ਦੀਆਂ ਚੀਜ਼ਾਂ ਤਾਂ ਚੱਲੀਆਂ ਹੋਈਆਂ ਸੀ ਕਿਉਂਕਿ ਜਿੱਥੇ ਬੁਰੇ ਕਰਮ ਵਾਸਤੇ ਪਤਨੀ ਦਾਅ ਤੇ ਲਾਈ ਜਾਂਦੀ ਸੀ, ਉੱਥੇ ਬਰਾਬਰ ਹੀ ਦਾਨ ਦੇਣ ਵਾਸਤੇ ਵੀ ਪਤਨੀ ਦਾ ਦਾਨ ਦਿੱਤਾ ਜਾਂਦਾ। ਸਹਿਜਾ ਨਾਰੀ ਭੂਮ ਦਾਨ, ਬਾਣੀ ਚ ਬਚਨ ਆਉਂਦੇ ਨੇ। ਰਾਜੇ ਲੋਕ ਇਸਤਰੀ ਆਪਣੀ ਰਾਣੀ ਦਾਨ ਕਰ ਦਿੰਦੇ ਸੀ। ਜਦੋਂ ਦਾਨ ਕਰ ਦਿੰਦੇ ਸੀ, ਜੇ ਉਹਨਾਂ ਨੇ ਵਾਪਸ ਲੈਣੀ ਹੁੰਦੀ ਤਾਂ ਉਹਦੇ ਬਰਾਬਰ ਸੋਨਾ ਤੋਲ ਕੇ ਦਿੰਦੇ, ਫਿਰ ਬਰਾਬਰ ਲੈਂਦੇ ਸੀ। ਸਹਿਜਾ ਨਾਰੀ ਭੂਮ ਦਾਨ, ਆਪਣੀ ਸੇਜਾ ਦਾ, ਬੈਡਾਂ ਦਾ, ਉਹਦਾ ਦਾਨ ਕਰ ਦੇਣਾ, ਪਤਨੀ ਦਾ ਦਾਨ ਕਰ ਦੇਣਾ, ਭੂਮ ਧਰਤੀ ਦਾ ਦਾਨ ਕਰ ਦੇਣਾ। ਪਰ ਮਹਾਰਾਜ ਕਹਿੰਦੇ ਸਹਿਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤ ਹੈ ਕੀਜੈ, ਆਪ ਬਰਾਬਰ ਕੰਚਨ ਦੀਜੈ, ਰਾਮ ਨਾਮ ਸਰ ਤਉ ਨਾ ਪੁੱਜੈ। ਇਹ ਵਾਹਿਗੁਰੂ ਦੇ ਨਾਮ ਦੇ ਬਰਾਬਰ ਨਹੀਂ ਇਹ ਪੁੱਜਦੀਆਂ। ਜਿੱਥੇ ਧਰਮ ਦੇ ਵਿੱਚ ਇਹਨੂੰ ਦਾਨ ਕਰ ਦਿੱਤਾ ਜਾਂਦਾ ਸੀ, ਉੱਥੇ ਜੂਏ ਦੇ ਵਿੱਚ ਫਿਰ ਉੱਥੇ ਵੀ ਇਹਨੂੰ ਇੱਕ ਵਸਤੂ ਮੰਨ ਕੇ ਜੂਏ ਤੇ ਦਾਅ ਤੇ ਲਾ ਦਿੰਦੇ ਸੀ। ਦਾਨ ਵੀ ਇੱਕ ਵਸਤੂ ਮੰਨ ਕੇ ਮੰਨ ਕੇ ਕੀਤੀ ਜਾਂਦੀ ਹੈ ਵੀ ਮੇਰੀ ਚੀਜ਼ ਹੈ, ਮੈਂ ਇਹਨੂੰ ਦਾਨ ਕਰ ਸਕਦਾ। ਇੰਨੀ ਅਗਿਆਨਤਾ ਸੀ।
ਆਖਰ ਉਹ ਹਾਰ ਨਹੀਂ ਸੀ, ਹਾਰ ਗਏ। ਦੁਰਯੋਧਨ ਇਹਨਾਂ ਦੇ ਸਾਰਿਆਂ ਨੇ ਤਾੜੀਆਂ ਮਾਰ ਦਿੱਤੀਆਂ। ਹੁਣ ਇਹਨਾਂ ਕੋਲ ਹੋਰ ਅੱਗੇ ਲੜਨ ਵਾਸਤੇ, ਕੋਈ ਜੂਆ ਖੇਡਣ ਵਾਸਤੇ ਵਸਤੂ ਹੀ ਨਹੀਂ ਰਹੀ। ਮਹਿਲ, ਮੰਦਰ, ਮਾੜੀਆਂ, ਧਨ, ਦੌਲਤ, ਹਾਰ, ਸੋਨਾ, ਚਾਂਦੀ, ਰਾਜ ਭਾਗ ਸਾਰਾ ਕੁਝ ਹਾਰ ਦਿੱਤਾ ਸੀ। ਆਪਣੀ ਪਤਨੀ ਵੀ ਹਾਰ ਗਏ, ਇਕੱਲੇ ਰਹਿ ਗਏ, ਇਕੱਲੇ। ਆਪਣਾ ਆਪ ਨਹੀਂ ਇਹਨਾਂ ਨੇ ਵੇਚਿਆ ਹੈ, ਪਰ ਬਾਕੀ ਸਾਰਾ ਕੁਝ ਵੇਚ ਦਿੱਤਾ, ਦਾਅ ਤੇ ਹਾਰ ਦਿੱਤਾ। ਦੁਰਯੋਧਨ ਨੇ ਦੁਸ਼ਾਸਨ ਨੂੰ ਕਿਹਾ, ਅੰਦਰ ਸਭਾ ਦੁਸ਼ਾਸਨੈ ਮੱਥੈ ਵਾਲ ਦ੍ਰੋਪਦ ਆਂਦੀ। ਦ੍ਰੋਪਦ ਕਿਉਂਕਿ ਇਹਦੇ ਪਿਤਾ ਦਾ ਨਾਮ ਦ੍ਰੁਪਦ ਬਾਦਸ਼ਾਹ ਸੀ, ਉਹਦੀ ਪੁੱਤਰੀ ਸੀ, ਤਦੇ ਇਹਨੂੰ ਦ੍ਰੋਪਦੀ ਕਹਿੰਦੇ ਸੀ। ਜਾ ਕਰਕੇ ਮਹਿਲਾਂ 'ਚ ਗਿਆ, ਪਹਿਲਾਂ ਇਹਨੂੰ ਕਿਹਾ ਵੀ ਤੈਨੂੰ ਬੁਲਾਇਆ ਸਭਾ 'ਚ, ਇਹ ਕਹਿੰਦੀ ਮੈਂ ਨਹੀਂ ਜਾਂਦੀ। ਧੱਕੇ ਦੇ ਨਾਲ ਵਾਲਾਂ ਤੋਂ ਫੜ ਕੇ ਘਸੀਟ ਕੇ ਲਿਆਇਆ, ਸਭਾ ਦੇ ਵਿੱਚ ਲਿਆ ਕੇ ਖੜੀ ਕਰ ਦਿੱਤੀ। ਮਨ 'ਚ ਸੋਚਦੀ ਹੈ ਕਿ ਮੇਰੇ ਪੰਜ ਪਤੀ ਨੇ, ਬਾਕੀਆਂ ਦਾ ਤਾਂ ਇੱਕ ਹੀ ਪਤੀ ਹੁੰਦਾ ਹੈ, ਉਹਦੀ ਰੱਖਿਆ ਕਰਦਾ, ਇਹਨਾਂ ਪੰਜਾਂ ਨੇ, ਪਰ ਉਹ ਨੀਵੀਆਂ ਪਾ ਕੇ ਬਹਿ ਗਈ, ਕਿਉਂਕਿ ਵੇਚ ਚੁੱਕੇ ਸੀ, ਦਾਅ ਤੇ ਲਾ ਦਿੱਤੀ ਸੀ, ਉਹਨਾਂ ਦਾ ਕੋਈ ਹੱਕ ਨਹੀਂ ਸੀ ਰਿਹਾ। ਕਚਹਿਰੀ ਦੇ ਵਿੱਚ ਖੜੀ ਕਰ ਦਿੱਤੀ। ਫਿਰ ਦੁਰਯੋਧਨ ਨੇ ਬੜੇ ਅਪਸ਼ਬਦ ਬੋਲੇ। ਉਹ ਸ਼ਬਦ ਬੋਲੇ ਜਿਹੜੇ ਲਿਖੇ ਹੋਏ ਨੇ, ਆਪਾਂ ਉਹ ਸੰਗਤਾਂ 'ਚ ਉਹਨਾਂ ਨੂੰ ਉਚਾਰਨ ਨਹੀਂ ਕਰ ਸਕਦੇ ਹਾਂ। ਕਚਹਿਰੀ ਭਰੀ ਹੋਈ ਹੈ, ਭੀਸ਼ਮ ਪਿਤਾਮਾ ਬੈਠਾ ਹੈ, ਇਹ ਸਾਰਿਆਂ ਤੋਂ ਵੱਡਾ ਸੀ, ਦਾਦਿਆਂ ਦਾ ਵੀ ਪੜਦਾਦਾ ਸੀ। ਦਰੋਣਾਚਾਰੀਆ, ਸ਼ੁਕਰਾਚਾਰੀਆ, ਇਹ ਇਹਨਾਂ ਦੇ ਗੁਰੂ ਸ਼ਾਸਤਰ ਤੇ ਸ਼ਸਤਰ ਵਿਦਿਆ ਦਾਤੇ ਬੈਠੇ ਨੇ। ਧ੍ਰਿਤਰਾਸ਼ਟਰ ਭਰ ਕੇ ਧ੍ਰਿਤਰਾਸ਼ਟਰ ਇਹਨਾਂ ਦਾ ਪਿਤਾ ਵੀ ਬੈਠਾ, ਪਰ ਸਾਰੀ ਸਭਾ ਦੇ ਵਿੱਚ ਪਹਿਲਾਂ ਇਹਨੇ ਅਪਸ਼ਬਦ ਕਹੇ, ਉਹ ਅਪਸ਼ਬਦਾਂ ਨੂੰ ਸਵੀਕਾਰ ਨਾ ਕੀਤਾ ਦ੍ਰੋਪਦੀ ਨੇ। ਕਿਉਂ ਕਹਿੰਦਾ ਸੀ ਕਿ ਮੇਰੀ ਬੁੱਕਲ 'ਚ ਬੈਠ ਆ ਕੇ, ਤਾਂ ਫਿਰ ਇਹਨੇ ਹੁਕਮ ਕੀਤਾ, ਚੰਗਾ ਫਿਰ ਜੇ ਤੂੰ ਮੇਰੀ ਬੁੱਕਲ 'ਚ ਨਹੀਂ ਬੈਠਣਾ ਤਾਂ ਇਹਦੇ ਬਸਤਰ ਲਾਹ ਦਿਓ। ਦੁਸ਼ਾਸਨ ਨੂੰ ਹੁਕਮ ਹੋਇਆ, ਜਾ ਕੇ ਸਾੜੀ ਖਿੱਚਣ ਲੱਗਿਆ।
ਤਾਂ ਉਸ ਸਮੇਂ ਪਹਿਲਾਂ ਇਹਨੇ ਪਤੀਆਂ ਵੱਲ ਦੇਖਿਆ, ਉਹਨਾਂ ਨੇ ਨੀਵੀਂ ਪਾ ਲਈ। ਫਿਰ ਭੀਸ਼ਮ ਪਿਤਾਮਾ ਵੱਲ ਤੱਕਿਆ, ਉਹ ਵੀ ਨੀਵੀਂ ਪਾ ਗਿਆ। ਦਰੋਣਾਚਾਰ, ਸ਼ੰਕਰਾਚਾਰ, ਧ੍ਰਿਤਰਾਸ਼ਟਰ ਤਾਂ ਹੈ ਹੀ ਅੰਨਾ ਸੀ ਅੱਖਾਂ ਤੋਂ, ਦੁਰਯੋਧਨ ਦਾ ਜਿਹੜਾ ਬਾਪ ਸੀ। ਤਾਂ ਉਸ ਸਮੇਂ ਸਾਰੇ ਅੱਖਾਂ ਮੀਚ ਗਏ, ਕਿਉਂਕਿ ਜਿਹੜੇ ਅੱਖਾਂ ਅੰਨੇ ਹੁੰਦੇ ਨੇ ਮਨ ਕਰਕੇ ਉਹ ਉਹ ਭਾਵੇਂ ਅੱਖਾਂ ਮੀਚਣ ਨਾ ਮੀਚਣ, ਕਿਉਂਕਿ ਜਦੋਂ ਕੁਛ ਬੋਲ ਹੀ ਨਹੀਂ ਸਕਦੇ। ਇਹ ਦੁਆਪਰ ਯੁੱਗ ਦੀ ਗੱਲ ਸੀ, ਪਰ ਕਲਯੁਗ ਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਨੂੰ ਹੁਕਮ ਸੁਣਾਇਆ ਗਿਆ ਵਜੀਦੇ ਵੱਲੋਂ, ਕੰਧਾਂ 'ਚ ਚਿਣ ਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਵੇ, ਪਰ ਇੱਥੇ ਮਲੇਰਕੋਟਲੇ ਦੇ ਸ਼ੇਰ ਖਾਂ, ਜਿਹੜਾ ਮਲੇਰਕੋਟਲੇ ਦਾ ਨਵਾਬ ਸੀ, ਉਹਨੇ ਹਾਅ ਦਾ ਨਾਅਰਾ ਮਾਰਿਆ ਸੀ। ਦੇਖੋ, ਇੱਕ ਜ਼ਾਲਮ ਲੋਕ ਜ਼ੁਲਮ ਕਰਨ ਵਾਲਿਆਂ ਦੀ ਕਚਹਿਰੀ ਦੇ ਵਿੱਚ ਵੀ ਇੱਕ ਹੈਗਾ ਸੀ ਜਿਹਨੇ ਹਾਅ ਦਾ ਨਾਅਰਾ ਮਾਰ ਦਿੱਤਾ। ਜਦੋਂ ਫਿਰ ਸਾਰੇ ਪਾਸੇ ਦੇਖ ਲਏ ਵੀ ਹੁਣ ਉਹ ਉਧਰੋਂ ਬਸਤਰ ਖਿੱਚਣ ਲੱਗ ਗਏ, ਆਪਣੇ ਸਰੀਰ ਦਾ ਪਹਿਲਾਂ ਇਹਨੇ ਜ਼ੋਰ ਵੀ ਲਾਇਆ, ਹੱਥ ਫੜੇ, ਕਿੰਨਾ ਕੁ ਇੱਕ ਬੜਾ ਜਵਾਨ ਬੜਾ ਤਕੜਾ ਸੂਰਮਾ ਹੈ, ਇੱਕ ਇਸਤਰੀ ਹੈ, ਉਹ ਕਿੰਨਾ ਕੁ ਚਿਰ ਉਹਦੇ ਅੱਗੇ ਅੜ ਸਕਦੀ ਹੈ। ਦੇਖ ਲਿਆ ਵੀ ਹੁਣ ਕੋਈ ਬਾਹ ਨਹੀਂ ਚੱਲਦੀ ਹੈ, ਬਸ ਖੜ੍ਹ ਗਈ, ਅੱਖਾਂ ਬੰਦ ਕੀਤੀਆਂ, ਬਸ ਫਿਰ ਕ੍ਰਿਸ਼ਨ ਭਗਵਾਨ ਦਾ ਧਿਆਨ ਧਰਿਆ। ਹਾ ਹਾ ਕ੍ਰਿਸ਼ਨ ਕਰੇ ਬਲ ਲਾਂਦੀ, ਕੱਪੜ ਕੋਟ ਸਾਰਿਆਂ ਥੱਕੇ ਦੂਤ ਨਾ ਪਾਰ ਵਸਾਂਦੀ। ਬਸ ਫਿਰ ਕੱਪੜੇ ਲਾਹੁੰਦੇ ਥੱਕ ਗਏ, ਆਪ ਖੜ੍ਹੀ ਰਹੀ ਅੱਖਾਂ ਬੰਦ ਕਰਕੇ, ਉਹ ਖਿੱਚੀ ਜਾ ਰਹੇ ਨੇ, ਓਨਾ ਹੀ ਕੱਪੜਾ ਵਧੀ ਜਾ ਰਿਹਾ, ਢੇਰ ਲਾ ਦਿੱਤੇ ਕੱਪੜਿਆਂ ਦੇ। ਕਦੋਂ? ਜਦੋਂ ਉਹਨੂੰ ਆਗੂ ਮੰਨ ਲਿਆ। ਨਾਇਕ, ਮੈਂ ਨਾਇਕ ਸ਼ਬਦ ਤੇ ਬੋਲ ਰਿਹਾ ਸੀ। ਨਾਇਕ ਜਦੋਂ ਉਹਨੂੰ ਆਗੂ ਮੰਨ ਲਈਏ ਨਾ, ਕਹਿੰਦੀ ਵਾ ਹੁਣ ਤੂੰ ਹੀ ਹੈ, ਹੁਣ ਮੇਰਾ ਤੇਰੇ ਬਿਨਾਂ ਕੋਈ ਨਹੀਂ ਹੈ, ਤੂੰ ਮੇਰਾ ਆਗੂ ਹੈ। ਬਸ ਇਸ ਕਰਕੇ ਮਹਾਰਾਜ ਨੇ ਕਿੰਨੇ ਸ਼ਬਦ ਦੇ ਪਹਿਲੀ ਪੰਕਤੀ 'ਚ ਹਮਾਰੇ ਖਸਮ ਮਾਲਕ, ਤੂੰ ਮੇਰਾ ਖਸਮ ਹੈ, ਮੇਰਾ ਮਾਲਕ ਹੈ, ਮੇਰਾ ਆਗੂ ਹੈ, ਤੂੰ ਹੀ ਹੈ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਧਾਰਨ ਕੀਤੇ ਹੋਏ ਤੇਰੇ ਬਣਾਏ ਹੋਏ ਅਸੀਂ ਬਾਲਕੇ ਹਾਂ, ਤੂੰ ਨਿਮਖ ਮਾਤਰ ਥੋੜੇ ਥੋੜੇ ਸਮੇਂ ਦੇ ਵਿੱਚ ਪਾਲਣਾ ਕਰਨ ਵਾਲਾ ਹੈ।
ਜਿਹਵਾ ਏਕ ਕਵਨ ਗੁਣ ਕਹੀਐ, ਮੇਰੇ ਇੱਕ ਜਿਹਵਾ ਹੈ, ਮੈਂ ਤੇਰੇ ਕਿੰਨੇ ਕੁ ਗੁਣ ਗਾ ਸਕਦਾ ਹਾਂ? ਭਾਵ ਇੰਨੇ ਗੁਣ ਨਹੀਂ ਗਾ ਸਕਦਾ ਜਿੰਨੇ ਤੇਰੇ ਵਿੱਚ ਗੁਣ ਨੇ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਹੇ ਪਾਰਾਵਾਰ ਤੋਂ ਰਹਿਤ, ਬੇਅੰਤ ਅੰਤ ਤੋਂ ਪਰੇ ਮੇਰੇ ਸੁਆਮੀ, ਮੇਰੇ ਮਾਲਕ, ਕਿਸੇ ਤੇਰੇ ਤਰ੍ਹਾਂ ਵੀ ਮੈਂ ਤੇਰਾ ਅੰਤ ਨਹੀਂ ਲੈ ਸਕਦਾ। ਤੇਰੋ ਅੰਤ ਨ ਕਿਨਹੀ ਲਈਐ, ਕਿਸੇ ਨੇ ਵੀ ਤੇਰਾ ਅੰਤ ਲਿਆ ਨਹੀਂ ਹੈ। ਰਹਾਉ ਅਰਥ ਭਾਵ ਵਿਸਰਾਮ ਚਿੰਨ੍ਹ। ਆਪ ਬਖਸ਼ਿਸ਼ਾਂ ਕਰਦੇ ਹੋ। ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਸਮਝਾਵੋ। ਅਨੇਕਾਂ ਵਿਧੀਆਂ ਦੇ ਨਾਲ ਸਾਨੂੰ ਸਮਝਾਉਂਦੇ ਹੋ। ਸਾਡੇ ਕਰੋੜਾਂ ਹੀ ਅਪਰਾਧ ਪਾਪ ਕੀਤੇ ਹੋ, ਉਹਨਾਂ ਨੂੰ ਖੰਡ ਕੱਟ ਦਿੰਦੇ ਹੋ। ਵਾਹਿਗੁਰੂ ਸਾਨੂੰ ਹਰ ਸਮੇਂ ਸਮਝਾਉਂਦਾ ਹੈ, ਸਾਨੂੰ ਸੋਝੀ ਮਿਲਦੀ ਹੈ ਜੀਵਨ ਦੇ ਵਿੱਚ, ਪਰ ਅਸੀਂ ਸਮਝਦੇ ਨਹੀਂ ਹਾਂ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਓ। ਸਾਡੇ ਅੰਦਰ ਅਗਿਆਨਤਾ ਹੈ, ਬਹੁਤ ਥੋੜੀ ਮਤ ਹੈ, ਪਰ ਫੇਰ ਵੀ ਜੇ ਤੈਨੂੰ ਯਾਦ ਕਰ ਲਈਏ, ਤੂੰ ਉਸੇ ਸਮੇਂ ਆਪਣਾ ਬਿਰਦ ਸੰਭਾਲਦਾ ਹੋਇਆ ਸਾਨੂੰ ਤੂੰ ਰੱਖ ਲੈਂਦਾ ਹੈ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਮੈਂ ਤੇਰੀ ਹੀ ਸ਼ਰਨ ਲਈ ਹੈ, ਇੱਕੋ ਇੱਕ ਤੇਰੀ ਆਸਾ ਹੈ ਮਨ ਦੇ ਅੰਦਰ। ਜਿਵੇਂ ਅਸੀਂ ਸੰਸਾਰ ਦੀਆਂ ਬਾਹਲੀਆਂ ਆਸਾਂ ਰੱਖੀਆਂ ਹੋਈਆਂ ਨੇ, ਬਸ ਇਹ ਬਾਕੀ ਆਸਾਂ ਨੂੰ ਛੱਡ ਕੇ ਜਦੋਂ ਇੱਕ ਦੀ ਆਸ ਲੈ ਲਈਏ, ਫਿਰ ਪਰ ਬੇੜਾ ਬੰਨੇ ਲੱਗ ਜਾਂਦਾ ਹੈ। ਤੁਮਰੀ ਸ਼ਰਨ ਤੁਮਾਰੀ, ਤੁਮ ਹੀ ਸੱਜਣ ਸੁਹੇਲੇ। ਤੂੰ ਮੇਰਾ ਸੁਹੇਲਾ, ਸੁੱਖਾਂ ਦੇ ਦੇਣ ਵਾਲਾ, ਸੁੱਖਾਂ 'ਚ ਭਰਪੂਰ ਕਰ ਦੇਣ ਵਾਲਾ ਤੂੰ ਮੇਰਾ ਸੁਹੇਲਾ ਸੱਜਣ ਹੈ। ਰੱਖੋ ਰੱਖਣ ਹਾਰ ਦਿਆਲਾ, ਆਪ ਦਿਆਲੂ ਹੋ, ਦਿਆਲਤਾ ਦੇ ਘਰ ਵਿੱਚ ਰਹਿੰਦੇ ਹੋ। ਕਿਰਪਾ ਕਰੋ ਮੈਨੂੰ ਵੀ ਰੱਖਣ ਹਾਰ ਵਾਹਿਗੁਰੂ, ਦਿਆਲੂ ਵਾਹਿਗੁਰੂ, ਮੈਨੂੰ ਵੀ ਰੱਖ ਲਓ। ਰਾਖ ਪਿਤਾ ਪ੍ਰਭ ਮੇਰੇ, ਸਭ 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 ਗੁਣ ਤੇਰੇ। ਹਮ ਅਵਗੁਣ ਸਭ ਗੁਣ ਤੇਰੇ, ਅਸੀਂ ਔਗਣਾਂ ਦੇ ਭਰੇ ਤੇ ਤੇਰੇ ਵਿੱਚ ਸਾਰੇ ਹੀ ਗੁਣ ਹਨ। ਮਹਾਰਾਜ ਬਖਸ਼ਿਸ਼ ਕਰਦੇ ਨੇ, ਨਾਨਕ ਕੇ ਘਰ ਗੋਲੇ, ਅਸੀਂ ਤੇਰੇ ਘਰ ਦੇ ਗੋਲੇ, ਤੇਰੇ ਘਰ ਦੇ ਗੁਲਾਮ ਹਾਂ, ਤੇਰੀ ਸ਼ਰਨ ਲਈ ਹੈ। ਤੂੰ ਮੇਰਾ ਸੁਹੇਲਾ ਸੱਜਣ ਹੈ, ਤੂੰ ਰੱਖਿਆ ਕਰਨ ਵਾਲਾ ਰਾਖਾ ਹੈ, ਦਿਆਲੂ ਹੈ। ਕਿਰਪਾ ਕਿਸ ਕਰਕੇ ਮੇਰੀ ਵੀ ਰੱਖ ਲੋ, ਮੈਨੂੰ ਵੀ ਰੱਖ ਲੈਣਾ ਕਰੋ। ਆਈ ਪ੍ਰਭ ਸਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਵਾਸਤ, ਨਾਨਕ ਹੋਤ ਨਿਹਾਲ। ਤਉ ਮੈਂ ਆਇਆ, ਸਰਣੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਿਵੇਂ ਤੈਨੂੰ ਭਾਉਂਦਾ ਬਸ ਰੱਖ ਲਓ।
ਹਰ ਮਾਰਗ ਗੁਰੈ ਪਠਾਇਆ। ਸਤਿਗੁਰੂ ਨੇ ਸਾਨੂੰ ਇਹ ਮਾਰਗ ਦੱਸਿਆ। ਇਸ ਕਰਕੇ ਗੁਰੂ ਦੇ ਬਚਨ ਕਮਾ ਕੇ ਗੁਰੂ ਵਾਲੇ ਬਣ ਕੇ ਉਹਦੇ ਅੱਗੇ ਅਰਦਾਸ ਕਰਦੇ ਹੋਏ ਜੀਵਨ ਸਫਲਾ ਬਣਾਈਏ। ਹੋਈਆਂ ਭੁੱਲਾਂ ਮਾਫ ਕਰਨੀਆਂ, ਗੁਰੂ ਦੇ ਚਰਨਾਂ 'ਚ ਜੁੜ ਕੇ ਜੀਵਨ ਦਾ ਲਾਹਾ ਲੈਣਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।